ਹਾਂਜੀ, welcome ਹੈ ਸਭ ਦਾ ਸਾਡੇ YouTube channel ਤੇ। ਸੋ ਅੱਜ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਲਗਜ਼ਰੀ ਆਰਟੀਕਲ ਆਏਗਾ, ਫੁੱਲ Pure ਪੈਂਤੀ ਗ੍ਰਾਮ ਔਰਗੈਂਜ਼ਾ ਦਾ, ਪਿਓਰ ਦਬਕੇ ਦਾ ਕੰਮ ਹੈ ਜੀ, Antique ਦਬਕੇ ਦਾ ਕੰਮ ਆਏਗਾ। ਫੁੱਲ ਟ੍ਰੈਂਡ ਦੇ ਵਿੱਚ ਇਹ ਵਰਕ ਚੱਲ ਰਿਹਾ ਅੱਜ ਕੱਲ੍ਹ। ਦੋ ਹਜ਼ਾਰ ਛੱਬੀ ਦਾ ਲੇਟੈਸਟ ਡਿਜ਼ਾਈਨ ਹੈ, ਲੇਟੈਸਟ ਵਰਕ ਹੈ ਜੀ। ਸੋ ਫੁੱਲ Pure ਪੈਂਤੀ ਗ੍ਰਾਮ ਔਰਗੈਂਜ਼ਾ ਦੀ ਸ਼ਰਟ ਆਏਗੀ, ਪਿਓਰ ਕਰੇਪ ਦੀ ਬਾਟਮ ਆਏਗੀ ਇਹਦੀ। ਸ਼ਰਟ ਦਾ ਫੈਬਰਿਕ ਥੋੜ੍ਹਾ ਟਰਾਂਸਪੇਰੈਂਟ ਹੈ, ਮੈਂ ਤੁਹਾਨੂੰ ਬਾਟਮ ਦਾ ਫੈਬਰਿਕ ਨੀਚੇ ਲਾ ਕੇ ਪ੍ਰੋਪਰ ਸੂਟ ਦੀ ਲੁੱਕ ਚੈੱਕ ਕਰਵਾਉਣਾ। ਬਹੁਤ ਸੋਹਣਾ ਡਿਜ਼ਾਈਨਰ ਪੀਸ ਬਣਾਇਆ, ਬਹੁਤ ਪਿਆਰਾ। ਪੰਜਾਬ ਦੇ ਮੋਸਟ ਟ੍ਰੈਂਡਿੰਗ ਡਿਜ਼ਾਈਨ ਆਪਣੇ ਕੋਲੋਂ ਮਿਲਣਗੇ ਤੁਹਾਨੂੰ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਨੈਕ ਲਾਈਨ ਚੈੱਕ ਕਰੋ ਕਿੰਨੀ ਸੋਹਣੀ ਬਣੀ ਹੋਈ ਹੈ। ਪ੍ਰੋਪਰ ਸਾਰਾ ਦਬਕੇ ਦਾ ਕੰਮ, ਫੁੱਲ ਫਰੰਟ ਹੈ ਵੀ, ਪ੍ਰੋਪਰ ਸਾਰਾ ਹੈਵੀ ਫਰੰਟ ਆਏਗਾ। ਲੁੱਕ ਚੈੱਕ ਕਰੋ ਤੁਸੀਂ। ਪ੍ਰੋਪਰ ਸਲੀਵਸ ਤੇ ਵਰਕ ਆਏਗਾ ਜੀ। ਫੁੱਲ Pure ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਇਹਦਾ, ਫੋਰ ਸਾਈਡ ਵਰਕ ਨਾਲ, ਫੋਰ ਸਾਈਡ ਲੈਸ ਲੱਗੀ ਹੈ। ਸੋ ਇੱਦਾਂ ਦੇ ਸੋਹਣੇ ਸੋਹਣੇ ਪੀਸਾਂ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸੂਟ ਕਿੱਦਾਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।